ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਇੰਦਰਜੀਤ ਸਿੰਘ ਥਿੰਦ, BN11 channel ਤੋਂ। ਅੱਜ ਅਸੀਂ ਲੁਧਿਆਣਾ ਵਿਖੇ ਰਣਜੀਤ ਰਾਣਾ ਚੰਡੀਗੜ੍ਹੀਆ, ਜੋ ਕਿ ਸਿੰਗਰ ਹੈ, ਉਸ ਦੇ ਘਰ ਪਹੁੰਚੇ ਹਾਂ। ਪਤਾ ਲੱਗਿਆ ਸੀ ਕਿ ਉਹਨਾਂ ਦੇ ਮਾਤਾ ਜੀ ਆਏ ਹੋਏ ਨੇ। ਬਹੁਤ ਸਾਲ ਪਹਿਲਾਂ, 1996 ਦੀ ਗੱਲ ਹੈ, ਜਦ ਕਿ ਮੈਂ ਰਣਜੀਤ ਰਾਣਾ ਦੀ ਕੈਸਟ ਕੀਤੀ ਸੀ ਤੇ ਉਸ ਵੇਲੇ ਇਹਨਾਂ ਦੀ ਮਾਤਾ ਜੀ ਕੋਲ ਘਰੇ ਆਉਣ ਜਾਣ ਸੀ ਤੇ ਗੀਤ ਸੁਣਦੇ ਸੀ। ਤੇ ਅੱਜ ਮਾਤਾ ਜੀ ਆਏ ਹੋਏ ਨੇ, ਰਣਜੀਤ ਰਾਣਾ ਨਾਲ ਵੀ ਗੱਲ ਕਰਦੇ ਹਾਂ ਤੇ ਦੇਖਦੇ ਹਾਂ ਕਿ ਮਾਤਾ ਜੀ ਦਾ ਗਲਾ ਉੱਦਾਂ ਹੀ ਬਰਕਰਾਰ ਹੈ ਜਾਂ ਕਿੱਦਾਂ। ਹੁਣ 75 ਸਾਲ ਦੀ ਉਮਰ ਹੋ ਗਈ ਹੈ ਉਹਨਾਂ ਦੀ। ਹਾਂਜੀ ਰਣਜੀਤ ਰਾਣਾ ਜੀ, ਤੁਸੀਂ ਕੋਈ ਦੋ ਲਫ਼ਜ਼।
ਪਰਮ ਸਤਿਕਾਰਯੋਗ ਸਾਰੇ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ ਪ੍ਰਵਾਨ ਹੋਵੇ। ਮੈਂ ਸ਼ੁਕਰਗੁਜ਼ਾਰ ਹਾਂ ਸਰਦਾਰ ਬਹਾਦਰ ਸਰਦਾਰ ਇੰਦਰਜੀਤ ਸਿੰਘ ਥਿੰਦ ਸਾਹਿਬ ਦੀ BN11 team ਦਾ, ਜਿਨ੍ਹਾਂ ਦੀ ਬਦੌਲਤ ਅੱਜ ਸਾਰੇ ਆਲ ਓਵਰ ਵਰਲਡ ਦੇ ਵਿੱਚ ਇਸ ਚੈਨਲ ਨੂੰ ਦੇਖਦੇ ਪੰਜਾਬੀ ਸਰੋਤਿਆਂ ਦੇ ਦਰਮਿਆਨ ਇਹਨਾਂ ਨੇ ਮੈਨੂੰ ਪੇਸ਼ ਕੀਤਾ ਦੁਬਾਰਾ। ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਵੀਰ ਦਾ। ਵੀਰ ਨੇ ਪਹਿਲਾਂ ਵੀ ਮੈਨੂੰ ਪ੍ਰਮੋਟ ਕੀਤਾ ਸੀ। ਮੇਰੇ ਫਾਦਰ ਦੀ ਡੈਥ ਹੋਣ ਤੋਂ ਬਾਅਦ ਫਿਰ ਮੈਂ ਆਪਣੇ ਪਿਤਾ ਜੀ ਦੀ ਨੌਕਰੀ ਦੇ ਵਿੱਚ ਫਿਰੋਜ਼ਪੁਰ ਚਲਾ ਗਿਆ ਸੀਗਾ। ਕੁਛ ਟਾਈਮ ਮੈਂ ਸੰਗੀਤ ਦੇ ਪਲ ਗੁਜ਼ਾਰੇ ਹੈ, ਕੁਝ ਟਾਈਮ ਇਹਨਾਂ ਨਾਲ ਬਹੁਤ ਸੋਹਣਾ ਗੁਜ਼ਾਰਿਆ। ਮੈਨੂੰ 99 ਦੇ ਵਿੱਚ ਨੌਕਰੀ ਮਿਲਣ ਤੋਂ ਬਾਅਦ ਮੈਂ ਆਪਣਾ ਨੌਕਰੀ ਵਿੱਚ ਬਿਜ਼ੀ ਹੋ ਗਿਆ ਸੀਗਾ। ਅੱਜ ਇਹ ਟੀਮ ਆਈ ਹੈ। ਮੇਰੇ ਮਾਂ ਜੋ ਪਿੰਡ ਰਹਿੰਦੇ ਨੇ ਖੁੰਨੀ ਮਾਜਰੇ ਦੇ ਵਿੱਚ, ਉੱਥੇ ਮੇਰਾ ਇੱਕ ਛੋਟਾ ਜਿਹਾ ਘਰ ਹੈ। ਅੱਜ ਮੈਨੂੰ ਮਾਂ ਨੂੰ ਤਾਂ ਪੁੱਤ ਨੇ ਮਿਲਣਾ ਹੀ ਹੁੰਦਾ, ਹਮੇਸ਼ਾ ਮਿਲਦਾ ਹੀ ਹੈ। ਕੁਛ ਕੁ ਦਿਨ ਪਹਿਲਾਂ ਥੋੜ੍ਹੀ ਜਿਹੀ ਇੱਕ ਟ੍ਰੈਜਡੀ ਹੋ ਗਈ ਸੀ। ਅੱਜ ਮੇਰੇ ਮਾਂ ਮੇਰੇ ਕੋਲ ਰਹਿਣ ਲਈ ਪਹੁੰਚੇ ਹੋਏ ਨੇ ਤੇ BN11 team ਦਾ ਮੈਂ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਜੋ ਅੱਜ ਇਹ ਸਾਡੇ ਨਾਲ ਉਹ ਲਫ਼ਜ਼ ਤੇ ਪਲ ਸਾਂਝੇ ਕਰਨ ਆਏ ਨੇ, ਜਿਹੜਾ ਕਿ ਮੇਰੀ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੋਏ ਨੇ, ਕਿਉਂਕਿ ਮੇਰੇ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਹੋਇਆ। ਵੀਰ ਮੇਰੀ ਖਬਰ ਨੂੰ ਵੀ ਆਇਆ ਤੇ ਮੇਰੇ ਮਾਤਾ ਜੀ ਨਾਲ ਤਾਂ ਇਹਨਾਂ ਦਾ ਪਿਆਰ ਹੈ ਦਿਲੀ, ਮੇਰਾ ਭਰਾ ਹੈ, ਮੇਰਾ ਰੱਬ ਹੈ ਇਹ, ਜਿਹਨੇ ਮੈਨੂੰ ਪਹਿਲਾਂ ਵੀ ਪ੍ਰਮੋਟ ਕਰਨ ਦਾ ਬੜਾ ਉਪਰਾਲਾ ਕੀਤਾ। ਚਲੋ, ਕਿਸਮਤ ਦੇ ਕੁਛ ਛੋਟੇ ਮੋਟੇ ਗੇੜ ਆਉਂਦੇ ਰਹਿੰਦੇ ਜ਼ਿੰਦਗੀ ਦੇ ਵਿੱਚ, ਫਿਰ ਤੋਂ ਪਾਰੀ ਖੇਡਾਂਗੇ। ਅੱਜ ਮੈਂ ਸ਼ੁਕਰਗੁਜ਼ਾਰ ਹਾਂ ਬਾਈ ਇੰਦਰਜੀਤ ਥਿੰਦ ਦਾ ਤੇ ਉਹਨਾਂ ਦੀ ਟੀਮ ਦਾ, ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਜਿਵੇਂ ਕਿ ਦੱਸਿਆ ਕਿ ਮਾਤਾ ਜੀ ਤੇ ਇਹ ਗੀਤ ਸੁਣਦੇ ਰਹਿੰਦੇ ਨੇ, ਉਹ ਪਲ ਤੁਹਾਡੇ ਨਾਲ ਆਪ ਇੰਦਰਜੀਤ ਸਿੰਘ ਥਿੰਦ ਸਾਹਿਬ ਸਾਂਝੇ ਕਰਨਗੇ। ਇਹ ਬਹੁਤ ਵਧੀਆ ਲੇਖਕ ਵੀ ਨੇ ਤੇ ਆਪ ਵੀ ਗਾਉਂਦੇ ਨੇ ਤੇ ਇਹ ਪਲ ਮਾਤਾ ਜੀ ਨਾਲ ਖੁਦ ਹੀ ਸਾਂਝੇ ਕਰਨਗੇ। ਮੈਂ ਆਸ ਕਰਦਾ ਤੁਸੀਂ ਸਾਡੇ ਇਸ ਇੰਟਰਵਿਊ ਨੂੰ ਪਿਆਰ ਦਿਓਗੇ, ਸਤਿਕਾਰ ਦਿਓਗੇ। ਤੇ ਗੱਲ ਕਰਨਗੇ ਬਾਈ ਜੀ ਅਗਲੀ ਗੱਲ।
ਲਓ, ਹੁਣ ਅਸੀਂ ਇਹਨਾਂ ਦੇ ਮਾਤਾ ਜੀ ਬੀਬੀ ਕਮਲ ਕੌਰ ਜੀ, ਉਹਨਾਂ ਨਾਲ ਗੱਲ ਕਰਦੇ ਹਾਂ। ਉਹ 1996 'ਚ ਜੀ ਦੇਖਦੇ ਹਾਂ ਕਿ ਉਹੀ ਗਲਾ ਇਹਨਾਂ ਦਾ ਹੈ, ਉੱਦਾਂ ਹੀ ਗਾਉਂਦੇ ਨੇ। ਆਹ ਲਓ, ਸਤਿ ਸ੍ਰੀ ਅਕਾਲ ਜੀ, ਪੈਰੀਂ ਪੈਂਦਾ ਜੀ।
ਜਿਉਂਦੇ ਰਹੋ ਜੀ, ਸੁਖੀ ਰਹੋ, ਪਰਮਾਤਮਾ ਤੁਹਾਨੂੰ ਰਾਜੀ ਖੁਸ਼ੀ ਰੱਖੇ। ਧੰਨਵਾਦ ਤੁਹਾਡਾ, ਮੈਂ ਤੁਹਾਡੇ ਬੜੀ ਸ਼ੁਕਰਗੁਜ਼ਾਰ ਹਾਂ। ਵਾਹਿਗੁਰੂ ਤੁਹਾਨੂੰ ਤੰਦਰੁਸਤੀਆਂ ਬਖਸ਼ੇ।
ਕੋਈ ਸੁਣਾਓ, ਬੋਲ ਸੁਣਾਓ ਕੁਛ ਗੀਤ ਜਿਹੜੇ ਪਹਿਲਾਂ ਸੁਣਾਉਂਦੇ ਸੀ।
ਚੰਨ ਸੁੱਤਾ ਬੱਦਲਾਂ ਦੇ ਪਰਛਾਵੇਂ, ਚੰਨ ਸੁੱਤਾ ਬੱਦਲੀ ਦੇ ਪਰਛਾਵੇਂ ਤੇ ਹੌਲਾਂ ਹੌਲਾਂ ਸ਼ਾਮ ਹੋ ਗਈ। ਚੰਨ ਸੁੱਤਾ ਬੱਦਲਾਂ ਦੇ ਪਰਛਾਵੇਂ ਤੇ ਹੌਲਾਂ ਹੌਲਾਂ ਸ਼ਾਮ ਹੋ ਗਈ। ਸੁੱਖ ਲੈ ਗਿਆ ਤੇ ਮਾਹੀ ਦੁੱਖ ਦੇ ਗਿਆ, ਸੁੱਖ ਲੈ ਗਿਆ ਮਾਹੀ ਦੁੱਖ ਦੇ ਗਿਆ, ਮੈਂ ਦੁੱਖਾਂ ਦੀ ਗੁਲਾਮ ਹੋ ਗਈ। ਸੁੱਖ ਲੈ ਗਿਆ ਮਾਹੀ ਦੁੱਖ ਦੇ ਗਿਆ, ਮੈਂ ਦੁੱਖਾਂ ਦੀ ਗੁਲਾਮ ਹੋ ਗਈ।
ਹੋਰ ਕੋਈ ਇੱਕ ਅੱਧਾ ਕੁਝ ਵੀ?
ਬੋਲ ਨਹੀਂ ਫਿਰ ਚੱਲਦਾ।
ਕੋਈ ਨਹੀਂ, ਕੋਈ ਨਹੀਂ।
ਫਿਰ ਜ਼ਿਆਦਾ ਦੇਰ
ਕੋਈ ਨਹੀਂ, ਕੋਈ ਨਹੀਂ, ਇੱਕ ਅੱਧਾ। ਹਾਂਜੀ, ਤੁਸੀਂ।
ਮਾਂ ਦੀ 75 ਸਾਲ ਉਮਰ ਦੇ ਹੋਣ ਦੇ ਬਾਵਜੂਦ ਵੀ ਮੇਰੀ ਮਾਂ ਜਿਹੜੀ ਅੱਜ ਚੰਡੀਗੜ੍ਹ ਦਾ ਸਫ਼ਰ ਤੈਅ ਕਰਕੇ ਕੁਛ ਕੁ ਦਿਨਾਂ ਦੀ ਮੇਰੇ ਕੋਲ ਹੈ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ 75 ਸਾਲ ਦੀ ਉਮਰ ਦੇ ਵਿੱਚ ਵੀ, ਮੈਂ ਨਹੀਂ ਸੀ ਦੱਸਿਆ ਕਿ ਮੇਰਾ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਹੋਇਆ, ਕਿਉਂਕਿ ਕੁਛ ਕੁ ਦਿਨਾਂ ਤੋਂ ਮੈਂ ਬਹੁਤ ਤੰਗ ਸੀਗਾ। ਮੈਂ ਨਹੀਂ ਸੋਚਦਾ ਮੇਰੀ ਮਾਂ ਤੰਗ ਹੋਵੇ, ਪਰ ਇਹ ਪਹੁੰਚੀ ਹੈ, ਮੈਨੂੰ ਬੜੀ ਖੁਸ਼ੀ ਹੈ। ਫਿਰ ਵੀ ਤੜਫਦੀ ਤੜਫਦੀ ਮੇਰੇ ਕੋਲ ਪਹੁੰਚੀ, ਕਿਉਂਕਿ ਮੈਂ ਲੁਧਿਆਣੇ ਦੇ ਵਿੱਚ ਰਹਿਣਾ, ਦੁੱਗਰੀ ਦੇ ਵਿੱਚ। ਸਾਥੀਓ, ਮਾਵਾਂ ਦਾ ਕਰਜ਼ਾ ਪੁੱਤ ਕਦੇ ਨਹੀਂ ਦੇ ਸਕਦੇ। ਮਾਵਾਂ ਤਾਂ ਠੰਡੀਆਂ ਛਾਵਾਂ ਹੁੰਦੀਆਂ। ਤੇ ਮੈਂ ਰੱਬ ਦਾ ਵੀ ਸ਼ੁਕਰਗੁਜ਼ਾਰ ਹਾਂ ਜਿਸ ਨੇ ਮੇਰੀ ਮਾਂ ਨੂੰ ਇੱਦਾਂ ਹੀ ਰੱਖਿਆ। ਇਹ ਜਵਾਨ ਹੀ ਲੱਗਦੇ ਹਲੇ, ਇੱਦਾਂ ਨਹੀਂ ਲੱਗਦੇ 75 ਸਾਲ ਦੇ, ਹੈ ਨਾ। ਤੇ ਮੈਂ ਇੰਦਰਜੀਤ ਬਾਈ ਦਾ ਸ਼ੁਕਰਗੁਜ਼ਾਰ ਹਾਂ ਕਿ ਫੇਰ ਉਹ ਸਾਡੇ ਵਿਹੜੇ ਦੇ ਵਿੱਚ ਪਹੁੰਚਿਆ ਹੈ। ਇਹ ਪਲ ਜਿਹੜੇ ਬੜੇ ਭਾਵੁਕ ਕਰਨ ਦੇਣ ਵਾਲੇ ਆ। ਮੇਰਾ ਭਰਾ, ਮੈਨੂੰ ਦੁਨੀਆ ਜਾਣਦੀ ਹੈ, ਕੁਛ ਬੰਦੇ ਜਾਣਦੇ ਹੈ। ਚਲੋ, ਮੈਂ ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜਿਹੜੇ ਮੇਰੀ ਖਬਰ ਨੂੰ ਆਏ, ਜਿਹੜੇ ਨਹੀਂ ਵੀ ਆਏ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਮਾਂ ਨੇ ਫਿਰ ਵੀ ਬਾਈ ਜੀ ਦਾ ਮਾਣ ਰੱਖਿਆ। ਮੈਂ ਆਪਣੀ ਮਾਂ ਦੇ ਕੋਲ ਹੀ ਸਿੱਖਦਾ ਰਿਹਾ। ਜਦੋਂ ਛੋਟਾ ਹੋਣਾ, ਮੈਂ ਆਪਣੀ ਮਾਂ ਨੂੰ ਕਹਿਣਾ, "ਮੰਮੀ, ਮੈਂ ਅੱਗ ਬਾਲਦਾ, ਤੂੰ ਰੋਟੀਆਂ ਬਣਾ ਤੇ ਮੈਨੂੰ ਨਾਲੇ ਮਾੜਾ ਮਾੜਾ ਗਾਣਾ ਸਿਖਾ।" ਸ਼ੁਰੂ ਦੇ ਵਿੱਚ ਮੇਰੀ ਮਾਂ ਪ੍ਰੇਰਿਤ ਕਰਦੀ ਰਹੀ ਹੈ ਮੈਨੂੰ। ਤੇ ਇਸ ਗੱਲ ਕਰਕੇ ਸਾਥੀਓ, ਉਹ ਜਿਹੜੇ ਪੈਸੇ ਆ, ਜ਼ਿੰਦਗੀ ਦੇ ਵਿੱਚ ਕੁਛ ਪਲ ਮੈਂ ਕਮਾਏ ਹੈ, ਉਹ ਮੈਂ ਆਪਣੇ ਲਈ ਵੀ ਵਰਤੇ ਹੈ ਤੇ ਲੋਕ ਸੇਵਾ ਲਈ ਵੀ ਵਰਤੇ ਹੈ। ਮੈਂ ਲੋਕਾਂ ਵਾਂਗੂ ਪਾਉਂਦਾ ਨਹੀਂ ਵੀ ਮੈਂ ਕਿਸੇ ਕੈਂਸਰ ਵਾਲੀ ਮਾਂ ਦੀ ਮਦਦ ਕਰ ਦਿੱਤੀ ਹੈ। ਇੱਦਾਂ ਦੇ ਮੇਰੇ ਕੋਲ ਪ੍ਰੂਫ ਵੀ ਹੈਗੇ ਆ, ਪਰ ਮੈਂ ਉਹ ਸਾਬਤ ਕਿਹਦੇ ਲਈ ਕਰਨਾ? ਮੈਂ ਤਾਂ ਆਪਣੇ ਸਕੂਨ ਲਈ ਕਰਦਾ। ਜਿਹੜੇ ਮੈਂ ਸੰਗੀਤਕ ਪ੍ਰੋਗਰਾਮਾਂ 'ਚੋਂ ਕੁਛ ਪੈਸੇ ਇਕੱਠੇ ਕਰੇ ਹੈ। ਇਹ ਮੇਰੇ ਮਾਂ ਨਾ ਕਿਉਂ ਗਾਉਂਦੇ ਆ? ਇਹ ਰੇਡੀਓ ਇੱਕ ਆਇਆ ਕਰਦਾ ਸੀਗਾ, ਪਾਕਿਸਤਾਨ ਤੋਂ ਗਾਣੇ ਸੁਣਦੇ ਸੀ। ਮੇਰੇ ਬਾਪ ਫੌਜੀ, ਮੇਰੇ ਡੈਡੀ, ਮੇਰੇ ਫਾਦਰ ਸਾਹਿਬ ਜੋ ਆਰਮੀ ਦੇ ਵਿੱਚ ਸੀਗੇ, ਜਿਨ੍ਹਾਂ ਨੇ ਮੈਨੂੰ ਸ਼ਿਕਸ਼ਾ ਦੇ ਕੇ ਮੈਨੂੰ ਪੜ੍ਹਾਇਆ। ਅੱਜ ਮੈਂ ਲੁਧਿਆਣੇ ਦੇ ਵਿੱਚ ਨੌਕਰੀ ਕਰਦਾ, ਵਧੀਆ ਗੁਜ਼ਰ ਬਸਰ ਆਪਣੇ ਪਰਿਵਾਰ ਨਾਲ ਕਰ ਰਿਹਾ ਹਾਂ। ਮੈਂ ਸਾਰੇ ਪੰਜਾਬੀ ਸਰੋਤਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਇਸ ਇੰਟਰਵਿਊ ਨੂੰ ਦੇਖਦੇ ਆ ਤੇ ਇੰਦਰਜੀਤ ਬਾਈ ਦਾ ਵੀ ਦੇਖਦੇ ਆ। ਮੈਂ ਇਹ ਪਾਰੀ ਮੁੜ ਤੇ ਸ਼ੁਰੂ ਕਰਨ ਜਾ ਰਿਹਾ।
ਸਾਥੀਓ, ਮੇਰਾ ਕੁਝ ਕੁ ਦਿਨਾਂ ਦੇ ਵਿੱਚ ਟੇਪ ਹੈ ਜਿਹੜਾ ਉਹ ਆਉਣ ਵਾਲਾ ਏ। ਬਹੁਤ ਵਧੀਆ ਹਰਮਿੰਦਰ ਸੁੰਮੀ ਸਾਹਿਬ ਦਾ ਲਿਖਿਆ ਹੋਇਆ ਗੀਤ, ਜੋ ਕਿ ਇੰਦਰਜੀਤ ਸਿੰਘ ਸਾਹਿਬ ਦੇ ਵੀ ਬਹੁਤ ਵਧੀਆ ਗੀਤ ਨੇ। ਮੈਂ ਯਾਦ ਚੰਦਰੀਏ ਗਾਣੇ ਨੂੰ ਵੀ ਦੁਬਾਰਾ ਕਰਾਂਗਾ, ਉਹਦੀ ਡਿਮਾਂਡ ਬੜੀ ਹੈਗੀ ਹੈ ਤੇ ਉਹ ਕਿਸੇ ਕਾਰਨਾਂ ਕਰਕੇ ਅਸੀਂ ਉਹ ਟੇਪ ਰਿਲੀਜ਼ ਨਹੀਂ ਸੀ ਕਰ ਸਕੇ। ਉਹ ਸਪੂਲ ਵਾਲੀ ਟੇਪ ਹੈ, ਅੱਜ ਵੀ ਸਾਡੇ ਕੋਲ ਪਈ ਹੈ। ਮੈਂ ਬਾਈ ਦਾ ਸ਼ੁਕਰਗੁਜ਼ਾਰ ਇਸ ਗੱਲ ਤੇ ਹਾਂ ਕਿ ਇਹਨੇ ਉਸ ਸਮੇਂ ਦੇ ਵਿੱਚ ਜਿੰਨੇ ਵੀ ਉਹ ਪੈਸੇ ਖਰਚੇ ਹੈ, ਉਹਦਾ ਦੇਣ ਮੈਂ ਨਹੀਂ ਦੇ ਸਕਦਾ, ਪਰ ਉਹ ਗਾਣਾ ਅਸੀਂ ਬਾਈ ਜੀ ਦਾ ਹੁਣ ਦੁਬਾਰਾ ਕਰਾਂਗੇ। ਤੇ ਮੈਂ ਨਵਾਂ ਗਾਣਾ ਜਿਹੜਾ ਕਿ ਰੱਬਾ ਲੰਮੀਆਂ ਉਮਰਾਂ ਬਖਸ਼ੀਂ ਮੇਰੇ ਜਿਗਰੀ ਯਾਰਾਂ ਨੂੰ, ਉਹ ਮੈਂ ਕਰਾਂਗਾ।
ਦੋ ਬੋਲ ਸੁਣਾ ਦਿਓ।
ਮੈਂ ਆਸ ਕਰਦਾ ਤੁਸੀਂ ਪਿਆਰ ਬਖਸ਼ੋਗੇ ਇਹਨੂੰ ਸੁਣ ਕੇ। ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੱਧ ਤੋਂ ਵੱਧ ਇਸ ਗਾਣੇ ਨੂੰ ਮੇਰੇ ਨੂੰ ਸ਼ੇਅਰ ਕਰਿਓ। ਇਹ ਪ੍ਰੋਜੈਕਟ ਅਸੀਂ ਬਹੁਤ ਵੱਡਾ ਕਰ ਰਹੇ ਹਾਂ, ਕੰਪਨੀ ਵਧੀਆ ਕੰਪਨੀ 'ਚ ਇਹ ਆਊਗਾ। ਲਓ, ਮੈਂ ਤੁਹਾਨੂੰ ਸਾਂਝੇ ਕਰਨ ਜਾ ਰਿਹਾ ਤੁਹਾਡੇ ਨਾਲ ਦੋ ਬੋਲ, ਆਸ ਕਰਦਾ ਤੁਸੀਂ ਪਸੰਦ ਕਰੋਗੇ। ਇਹ ਸ਼ੇਰ ਨਾਲ ਗਾਣੇ ਦਾ ਤਅੱਲੁਕਾਤ ਨਹੀਂ, ਪਰ ਸ਼ੇਰ ਕਹਿਣਾ ਜ਼ਰੂਰੀ ਹੈ ਕਿਉਂਕਿ ਵੀਰ ਮੇਰੇ ਵਿਹੜੇ ਦੇ ਵਿੱਚ ਆਇਆ। ਆ ਸੱਜਣਾ ਰਲ ਇਕੱਠਿਆਂ ਬਹੀਏ ਤੇ ਵਿਛੋੜਿਆਂ ਨੂੰ ਅੱਗ ਲਾਈਏ, ਹੋ ਮਿਲਣ ਦੀਆਂ ਘੜੀਆਂ ਵਿਸਰ ਨਾ ਜਾਵਣ, ਵੇ ਕਿਤੇ ਵਿਛੜੇ ਹੀ ਨਾ ਮਰ ਜਾਈਏ। ਹੋ ਦੁੱਖ ਮੁਸੀਬਤ ਜਦ ਵੀ ਆਉਂਦੇ, ਆ ਸੱਜਣ ਬੇਲੀ ਦਰਦ ਵੰਡਾਉਂਦੇ। ਰੱਬ ਬਣ ਕੇ ਜੋ ਬੌੜੇ, ਰੱਬ ਬਣ ਕੇ ਜੋ ਬੌੜੇ ਉਹਨਾਂ ਸਭ ਦਿਲਦਾਰਾਂ ਨੂੰ। ਹੋ ਰੱਬਾ ਲੰਮੀਆਂ ਉਮਰਾਂ ਬਖਸ਼ੀਂ ਮੇਰੇ ਜਿਗਰੀ ਯਾਰਾਂ ਨੂੰ। ਹੋ ਰੱਬਾ ਲੰਮੀਆਂ ਉਮਰਾਂ ਬਖਸ਼ੀਂ ਮੇਰੇ ਜਿਗਰੀ ਯਾਰਾਂ ਨੂੰ। ਹੋ ਰੱਬਾ ਲੰਮੀਆਂ ਉਮਰਾਂ ਬਖਸ਼ੀਂ ਮੇਰੇ ਜਿਗਰੀ ਯਾਰਾਂ ਨੂੰ। ਇਹ ਗਾਣਾ ਸਾਥੀਓ ਮੈਂ ਰਿਕਾਰਡ ਕਰਨ ਜਾ ਰਿਹਾ। ਬਜਟ ਦੀ ਘਾਟ ਕਰਕੇ ਮੇਰੇ ਕੋਲ ਬੜੇ ਟਾਈਮ ਦਾ ਇਹ ਪਿਆ ਸੀਗਾ। ਮੈਂ ਸੁੰਮੀ ਸਾਹਿਬ ਦਾ ਸ਼ੁਕਰਗੁਜ਼ਾਰ ਹਾਂ ਜਿਹਨੇ ਇਹ ਗਾਣਾ ਹੋਰ ਕਿਸੇ ਨੂੰ ਵੀ ਨਹੀਂ ਦਿੱਤਾ, ਕਿਉਂਕਿ ਮੈਂ ਪੜ੍ਹਿਆ ਵੀ ਉਹਨਾਂ ਕੋਲ, ਉਹ ਮੇਰੇ ਗੁਰੂ ਜੀ ਹੈ। ਇਸ ਗਾਣੇ ਨੂੰ ਮੈਂ ਹੁਣ ਮਿਹਨਤ ਕਰਕੇ, ਚਾਰ ਪੈਸੇ ਇਕੱਠੇ ਕਰਕੇ, ਮੇਰੀ ਮਾਂ ਵੀ ਕਹਿੰਦੀ ਹੈ ਮੇਰੇ ਬਾਪੂ ਵਾਲੀ ਪੈਨਸ਼ਨ 'ਚੋਂ ਮੇਰਾ ਹੰਧਾ ਲਾਊਗੀ, ਤੇ ਉਸ ਹੰਧੇ ਦੀ ਬਦੌਲਤ ਹੀ ਮੈਂ ਇਸ ਗਾਣੇ ਨੂੰ ਜਲਦੀ ਰਿਕਾਰਡ ਕਰਾਂਗਾ ਤੇ ਆਸ ਕਰਦਾ ਤੁਸੀਂ ਪਸੰਦ ਕਰੋਗੇ ਤੇ ਮੈਨੂੰ ਫਿਰ ਤੋਂ ਪ੍ਰਵਾਨ ਕਰੋਗੇ ਇਸ ਮਾਰਕੀਟ ਦੇ ਵਿੱਚ। ਸਾਥੀਓ, ਤੁਸੀਂ ਮੈਨੂੰ ਪ੍ਰੋਗਰਾਮਾਂ ਤੇ ਬੁਲਾਓ, ਮੈਨੂੰ ਵੱਧ ਤੇ ਵੱਧ ਪ੍ਰੋਗਰਾਮ ਦਿਓ। ਮੈਂ ਚੰਗੇ ਗਾਣੇ ਕਈ ਰਿਕਾਰਡ ਕੀਤੇ ਆ। ਲੋਕ ਨਾ ਅੱਜ ਕੱਲ੍ਹ ਟਰੈਂਡ ਚੱਲਿਆ ਹੋਇਆ ਵੀ ਗੰਦਾ ਕਰਦੇ ਹੋ ਕੰਸੈਪਟ, ਇੱਦਾਂ ਕਰਦੇ ਆ, ਇਹ ਕਰਦੇ। ਚੰਗੇ ਨੂੰ ਤਾਂ ਤੁਸੀਂ ਸੁਣਦੇ ਨਹੀਂ ਯਾਰ। ਮੈਂ ਇੱਕ ਗਾਣਾ ਕੀਤਾ ਸੀਗਾ, ਭਾਈਆਂ ਦੇ ਬਿਨ ਸਹੁੰ ਰੱਬ ਦੀ ਵਿਹੜੇ ਸੁੰਨੇ ਲੱਗਦੇ ਨੇ, ਨੀਤ ਬਦਲ ਦਿੰਦਾ ਪੈਸਾ ਚੰਗੇ ਚੰਗੇ ਦੀ। ਤੇ ਹੱਡਾ ਰੋੜੀ ਸਿਵੇ ਦਾਰੂ ਵਾਲਾ ਠੇਕਾ, ਤਿੰਨੇ ਪਿੰਡੋਂ ਬਾਹਰ ਚਾਹੀਦੇ, ਸਾਹਿਬ ਚੰਦੀਏ ਜੀ ਦਾ ਗੀਤ ਹੈ ਇਹ। ਮੈਂ ਪਰਿਵਾਰਕ ਗੀਤ ਗਾਏ। ਮੈਨੂੰ ਕੋਈ ਪ੍ਰੋਗਰਾਮ ਨਹੀਂ ਦਿੰਦਾ ਯਾਰ, ਮੈਨੂੰ ਕੋਈ ਲੈ ਕੇ ਨਹੀਂ ਜਾਂਦਾ। ਤੁਸੀਂ ਮੈਨੂੰ ਪ੍ਰੋਗਰਾਮਾਂ 'ਤੇ ਲੈ ਕੇ ਜਾਓ, ਮੈਂ ਪ੍ਰੋਗਰਾਮ ਵਧੀਆ ਕਰਾਂਗਾ। ਉਹਨਾਂ ਪ੍ਰੋਗਰਾਮਾਂ ਦੇ ਨਾਲ ਮੈਂ ਕਰਕੇ ਗਰੀਬ ਬੱਚਿਆਂ ਦੀ ਹੈਲਪ ਕਰਾਂਗਾ। ਮੈਂ ਜਿਹੜੇ ਪਿੱਛੇ ਰਹਿ ਗਏ ਲੋਕ ਸੰਗੀਤ ਤੇ, ਉਹਨਾਂ ਲਈ ਕੁਛ ਕਰਾਂਗਾ, ਐਫਰਟ ਕਰਾਂਗਾ। ਬਜ਼ੁਰਗ ਮਾਵਾਂ ਦਾ ਖਿਆਲ ਰੱਖਣ ਲਈ ਮੈਂ ਉਹਨਾਂ 'ਚੋਂ 60% ਵੀ ਦੇਣ ਲਈ ਤਿਆਰ ਹਾਂ ਇਸ ਕੰਮ 'ਚੋਂ। ਤੁਸੀਂ ਮੈਨੂੰ ਬੁਲਾਓ ਤੇ ਮੈਂ ਤੁਹਾਡਾ ਧੰਨਵਾਦ ਕਰਦਾ। ਇਸ ਇੰਟਰਵਿਊ ਨੂੰ ਦੇਖੋ। ਤੇ ਹੁਣ ਸ਼ਾਇਦ ਥਿੰਦ ਸਾਹਿਬ ਮਾਤਾ ਜੀ ਨਾਲ ਹੋਰ ਕੋਈ ਗੱਲ ਸਾਂਝੀ ਕਰਨੀ ਚਾਹੁੰਦਾ। ਮੈਂ ਸੋਚਦਾ ਸੀਗਾ ਕਿ ਅੱਜ ਦੇ ਪਲਾਂ ਨੂੰ ਇੱਥੇ ਨਿਬੇੜਿਆ ਜਾਵੇ, ਪਰ ਮੈਂ ਮੰਮੀ ਨੂੰ ਕਹਾਂਗਾ ਕਿ ਜਿੱਥੇ ਇੱਕ ਹੋਰ ਇੱਕ ਗਾਣਾ ਤੁਸੀਂ ਗਾਇਆ ਕਰਦੇ ਸੀਗੇ, ਤੇ ਉਹ ਵੀ ਸੁਣਾਓ ਜਰਾ।
ਉਹਦੇ ਬੋਲ ਯਾਦ ਨੇ ਤਾਂ ਦੱਸੋ।
ਕਿਹੜਾ?
ਉਹ ਪਾਕਿਸਤਾਨੀ ਗੀਤ ਸੀਗਾ ਇੱਕ।
ਅੱਛਾ, ਕੱਚੀ ਕਲੀ।
ਹਾਂ, ਕੱਚੀ ਕਲੀ ਤੇ ਨਾਜ਼ੁਕ।
ਕੱਚੀ ਕਲੀ ਤੇ ਨਾਜ਼ੁਕ ਦਿਲ ਮੇਰਾ, ਕੋਈ ਸੁਣ ਕੇ ਤੇ ਐਵੇਂ ਮਰੋੜ ਗਿਆ। ਜਿਉਂਦਾ ਰਹੇ ਉਹ ਜੀ ਸਦਕੇ, ਜਿਹੜਾ ਲਾ ਕੇ ਮੁਹੱਬਤਾਂ ਤੋੜ ਗਿਆ। ਕੱਚੀ ਕਲੀ ਤੇ ਨਾਜ਼ੁਕ ਦਿਲ ਮੇਰਾ, ਕੋਈ ਸੁਣ ਕੇ ਤੇ ਐਵੇਂ ਮਰੋੜ ਗਿਆ। ਜਿਉਂਦਾ ਰਹੇ ਉਹ ਜੀ ਸਦਕੇ, ਜਿਹੜਾ ਲਾ ਕੇ ਮੁਹੱਬਤਾਂ ਤੋੜ ਗਿਆ। ਸੁੱਕ ਸੁੱਕ ਕੇ ਮੈਂ ਕਾਨਾ ਹੋ ਗਈ, ਸੁੱਕ ਸੁੱਕ ਕੇ ਮੈਂ ਕਾਨਾ ਹੋ ਗਈ, ਤੇ ਮੂੰਹ ਤੇ ਛਾ ਗਈ ਜ਼ਰਦੀ। ਭਰੀ ਭਰਾਈ ਵਿੱਚ ਦੁਨੀਆ ਦੇ ਛੋੜ ਗਿਆ ਹੈ, ਲੁੱਟਿਆ ਮੇਰਾ ਦਰਦੀ। ਭਰੀ ਭਰਾਈ ਛੋੜ ਗਿਆ, ਜਿਹੜਾ ਕੰਢੇ ਤੇ ਬੇੜੀ ਡਬੋ ਗਿਆ। ਜਿਉਂਦਾ ਰਹੇ ਉਹ ਜੀ ਸਦਕੇ, ਜਿਹੜਾ ਲਾ ਕੇ ਮੁਹੱਬਤਾਂ ਤੋੜ ਗਿਆ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਤੇ ਮੈਂ ਆਪਣੇ ਦਰਸ਼ਕਾਂ ਨੂੰ ਬੇਨਤੀ ਕਰਾਂਗਾ, ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਤੇ ਮਾਤਾ ਜੀ ਨੂੰ ਅੱਜ ਸੁਣਿਆ, ਬਹੁਤ ਹੀ ਵਧੀਆ ਲੱਗਾ, ਕਿਉਂਕਿ ਇੰਨੀ ਉਮਰ ਦੇ ਵਿੱਚ ਇੱਦਾਂ ਆਵਾਜ਼ ਰਹਿਣੀ, ਇਹ ਵੀ ਖਲਾ ਜੀ ਦਾ ਵਾਲਾ ਨਹੀਂ ਹੈ। ਇੱਕ ਵਾਰ ਫਿਰ ਰਣਜੀਤ ਰਾਣਾ ਜੀ ਦਾ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਹੈ ਜੀ।
ਮੈਂ BN11 team ਦਾ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਸਾਥੀਓ, ਮੈਂ ਤਾਂ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦਾ ਹਾਂ ਕਿ ਕੋਈ ਮਜਬੂਰ ਹੋ ਕੇ ਬੰਦਾ ਸੱਭਿਆਚਾਰ ਤੋਂ ਹਟ ਕੇ ਦੂਜੇ ਪਾਸੇ ਨੂੰ ਜਾਵੇ ਤੇ ਤੁਸੀਂ ਕਿਉਂ ਨਾ ਉਸ ਨੂੰ ਪਿਆਰ ਬਖਸ਼ੋ ਯਾਰ। ਮੈਂ ਤਾਂ ਕਹਿਣਾ ਵੀ ਜਿਹੜਾ ਟੈਲੈਂਟ, ਚਲੋ ਮੈਂ ਨੌਕਰੀ ਲੱਗ ਗਿਆ, ਮੇਰੀ ਰੋਟੀ ਦਾ ਹੱਲ ਹੋ ਗਿਆ, ਜਿਹੜਾ ਟੈਲੈਂਟ ਹੋਰ ਵੀ ਵਧੀਆ ਏ ਜਾਂ ਕੋਈ ਪ੍ਰੋਗਰਾਮ ਕਰਦਾ, ਉਹਨੂੰ ਸਾਥੀਓ ਪ੍ਰੋਗਰਾਮ ਦਿਓ। 10-10 ਲੱਖ ਖਰਚਣ ਦਾ ਜੇ ਤੁਹਾਡਾ ਇਰਾਦਾ ਏ, ਖਰਚੋ, ਮੈਂ ਨਹੀਂ ਕਹਿੰਦਾ, ਪਰ ਮੇਰੇ ਵਰਗੇ ਬਹੁਤ ਬੈਠੇ ਨੇ, ਬਹੁਤ ਮੁੰਡੇ ਇੱਦਾਂ ਦੇ ਬੈਠੇ ਜਿਹੜੇ ਕਿ ਵਧੀਆ ਪ੍ਰੋਗਰਾਮ ਕਰਦੇ। ਮੈਂ ਵੀ ਸਟੇਜ 'ਤੇ ਕਿਹਾ ਕਰਦਾ ਸੀਗਾ ਵੀ ਕਿ ਚਲੋ ਹੁਣ ਤਾਂ ਮੈਂ ਕੁਝ ਟਾਈਮ ਤੋਂ ਬੰਦ ਕੀਤੀ ਸੀਗੀ, ਪਰ ਮੈਂ ਦੁਬਾਰਾ ਸ਼ੁਰੂ ਕਰਨ ਜਾ ਰਿਹਾ। ਮੈਂ ਕਿਹਾ ਕਰਦਾ ਸੀਗਾ ਕਿ ਮੇਰੇ ਪ੍ਰੋਗਰਾਮ ਦੇ ਵਿੱਚ ਅਗਰ ਮੇਰੇ ਘਰ ਦੇ ਕੋਈ ਉੱਠ ਕੇ ਚਲਾ ਗਿਆ, ਆਡੀਅੰਸ ਦੇ ਵਿੱਚ ਮੈਂ ਪ੍ਰੋਗਰਾਮ ਨੂੰ ਚੰਗੇ ਤਰੀਕੇ ਨਾਲ ਦਿਖਾ ਨਾ ਸਕਿਆ ਤੇ ਤੁਹਾਡਾ ਪੈਸੇ ਦਾ ਮੁੱਲ ਨਾ ਤਾਰ ਸਕਿਆ, ਤੇ ਮੈਨੂੰ ਕੋਈ ਪੈਸਾ ਨਾ ਦਿਓ। ਲੋਕਾਂ ਨੇ ਪੈਸੇ ਮੇਰੇ ਮਾਰੇ ਵੀ ਬੜੇ ਹੈ ਤੇ ਮੈਂ ਉਹਦਾ ਕੋਈ ਸ਼ਿਕਵਾ ਨਹੀਂ ਕੀਤਾ, ਪਰ ਮੈਨੂੰ ਇਸ ਗੱਲ ਦਾ ਪ੍ਰਾਊਡ ਸੀਗਾ ਕਿ ਥਿੰਦ ਸਾਹਿਬ ਦਾ ਮੈਟਰ ਤੇ ਸੁੰਮੀ ਜੀ ਦਾ ਮੈਟਰ, ਜਿਨ੍ਹਾਂ ਦਾ ਮੈਟਰ ਮੈਂ ਦੋਨਾਂ ਦਾ ਬਹੁਤ ਜ਼ਿਆਦਾ ਗਾਇਆ ਏ। ਤੇ ਅੱਜ ਕੱਲ੍ਹ ਮੈਂ ਬਿੱਕਰ ਚਾਪੜਾ ਹੈਗਾ ਏ, ਜਿਨ੍ਹਾਂ ਦੀ ਮੈਂ ਭੇਟਾਂ ਕੁਛ ਉਹਨਾਂ ਦੀਆਂ ਗਾ ਰਿਹਾ ਧਾਰਮਿਕ ਪ੍ਰੋਜੈਕਟ ਲਈ, ਤੇ ਇੱਕ ਗੀਤ ਵੀ ਉਹਨਾਂ ਦਾ ਮੈਂ ਗਾ ਰਿਹਾ। ਤੇ ਮੇਰੀ ਜ਼ਿੰਦਗੀ ਦੇ ਵਿੱਚ ਦੋ ਰਾਈਟਰ ਜਿਹੜੇ, ਮੇਰੇ ਰਾਈਟਰ ਤਾਂ ਕਾਫੀ ਜੁੜੇ ਨੇ, ਪਰ ਇਹਨਾਂ ਨੇ ਮੈਨੂੰ ਅਹਿਮ, ਦੋਨਾਂ ਭਰਾਵਾਂ ਨੇ ਮੈਨੂੰ ਬਹੁਤ ਮੇਰੀ ਮਦਦ ਕੀਤੀ ਹੈ। ਮੈਂ ਸ਼ੁਕਰਗੁਜ਼ਾਰ ਕਰਦਾ। ਸਾਰੇ BN11 channel ਦੇਖਦੇ, ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਾਥੀਓ ਵੱਧ ਤੇ ਵੱਧ ਸ਼ੇਅਰ ਕਰੋ। ਤੇ ਮੇਰਾ ਨੰਬਰ ਇੱਕ ਵਾਰੀ ਮੈਂ ਬੋਲ ਦਿੰਦਾ ਏ ਜ਼ਰੂਰ, 7888607281 ਹੈਗਾ ਮੇਰਾ ਨੰਬਰ। ਇੱਕ ਹੈਗਾ 9417427700। ਜਦ ਮਰਜ਼ੀ ਮੈਨੂੰ ਕੰਟੈਕਟ ਕਰੋ, ਮੇਰੇ ਨਾਲ ਸੰਪਰਕ ਕਰੋ। ਜੇ ਕਿਸੇ ਨੂੰ ਖੂਨ ਦੀ ਵੀ ਲੋੜ ਹੈ, 1000 ਡੋਨਰ ਹੈ ਮੇਰੇ ਕੋਲ, ਮੈਂ ਖੂਨ ਲਈ ਵੀ ਮਦਦ ਕਰਦਾ। ਜਿਹੜੀਆਂ ਬਜ਼ੁਰਗ ਮਾਵਾਂ ਏ, ਜਿਨ੍ਹਾਂ ਦਾ ਕੋਈ ਹੈ ਨਹੀਂ, ਉਹਨਾਂ ਦੀ ਵੀ ਮੈਂ ਮਦਦ ਲਈ ਕੁਛ ਨਾ ਕੁਛ ਆਪਣੀ ਨੇਕ ਕਮਾਈ ਚੋਂ ਕੱਢਦਾ ਏ। ਪਰ ਹੁਣ ਮੈਂ ਆਪ ਹੀ ਥੋੜ੍ਹਾ ਜਿਹਾ ਕੁ ਮੁਸੀਬਤ ਵਿੱਚ ਸੀਗਾ, ਜਿਹੜਾ ਕਿ ਮੈਂ ਕੁਛ ਮਦਦ ਨਹੀਂ ਕਰ ਸਕਿਆ, ਪਰ ਮੈਂ ਇੱਦਾਂ ਦੇ ਕੰਮ ਕੀਤੇ ਹੈਗੇ ਆ ਜਿਹੜੇ ਕਿ ਮੈਂ ਆਪਣੀ ਕਮਾਈ ਦੇ ਵਿੱਚੋਂ, ਨੇਕ ਤਨਖਾਹ ਵਾਲੀ ਕਮਾਈ ਚੋਂ ਵੀ, ਹੋਰ ਜਿਹੜੇ ਮੈਨੂੰ ਕੋਈ ਕੋਈ ਪ੍ਰੋਗਰਾਮ ਜਗਰਾਤਾ ਆਇਆ, ਉਹਦੇ ਚੋਂ ਵੀ ਮੈਂ ਗਰੀਬ ਬੱਚਿਆਂ ਦੀ ਹੈਲਪ ਲਈ ਬੁੱਕਸ ਦੇ ਪੈਸੇ, ਫੀਸਾਂ ਦੇ ਪੈਸੇ। ਮੇਰੀ ਮਾਂ, ਮੈਂ ਇੱਕ ਗੱਲ ਤੁਹਾਡੀ ਬੜੀ ਸਾਂਝੀ ਕਰਦਾ ਤੁਹਾਡੇ ਨਾਲ, ਮੇਰੀ ਮਾਂ ਨਾ ਮੈਨੂੰ ਚੋਰੀ ਤੇ ਮੇਰੇ ਸੰਗੀਤ ਸਿੱਖਣ ਦੀ ਪ੍ਰੋਫੈਸਰ ਦੀ ਫੀਸ ਦਿਆ ਕਰਦੀ ਸੀਗੀ। ਮੇਰਾ ਬਾਪੂ ਜੀ ਕਹਿੰਦਾ ਸੀ, ਮੇਰਾ ਬੇਟਾ ਫੌਜ 'ਚ ਹੋਵੇ, ਪਰ ਮੇਰੀ ਮਾਂ ਕਹਿੰਦੀ ਸੀ ਕਿ ਮੇਰਾ ਮੁੰਡਾ, ਮੈਂ ਜਦੋਂ ਰਮਲਾ ਜੀ ਦੇ ਗੀਤ, ਮਾਣਕ ਸਾਹਿਬ ਦੇ ਗੀਤ ਤੇ ਚਮਕੀਲੇ ਦੇ ਗੀਤ ਜਿਹੜੇ ਜਦ ਵੱਜਦੇ ਸੀਗੇ, ਤੇ ਮੈਨੂੰ ਐਂ ਸੀਗਾ ਕਿ ਮਾਂ, ਮੈਂ ਇੱਕ ਦਿਨ ਕਲਾਕਾਰ ਬਣਾਂ, ਤੇ ਮਾਂ ਮੇਰੀ ਸੰਗੀਤ ਦੀ ਫੀਸ ਦਿੰਦੀ ਸੀਗੀ। ਅੱਜ ਮੈਂ ਆਪਣੀ ਮਾਂ ਦਾ, ਮਾਵਾਂ ਦਾ ਕਰਜ਼ਾ ਪੁੱਤ ਸਾਰੀ ਉਮਰ ਨਹੀਂ ਤਾਰ ਸਕਦੇ। ਤੇ ਇੰਨੀਆਂ ਕੁ ਗੱਲਾਂ ਅੱਜ ਤੁਹਾਡੇ ਨਾਲ ਵਿਚਾਰ ਸਾਂਝੇ ਕਰਦਾ। ਆਸ ਕਰਦਾ ਤੁਸੀਂ ਮੈਨੂੰ ਪਿਆਰ ਬਖਸ਼ੋਗੇ, ਤੁਸੀਂ ਇੰਦਰਜੀਤ ਥਿੰਦ ਨੂੰ ਤੇ ਉਹਨਾਂ ਦੇ ਚੈਨਲ ਨੂੰ ਵੱਧ ਤੋਂ ਵੱਧ ਅਤਾਂਹ ਵੱਲ ਲੈ ਕੇ ਜਾਓਗੇ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਗੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸ਼ੱਬਾ ਖੈਰ, ਜਿਉਂਦੇ ਵਸਦੇ ਰਹੋ। ਮੈਂ ਥਿੰਦ ਸਾਹਿਬ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਕਿ ਉਹ ਮੇਰੇ ਵਿਹੜੇ ਵਿੱਚ ਆਏ।
ਦੋਸਤੋ, ਜਿਹੜੇ ਗਰੀਬ ਨੇ, ਜਿਹੜੇ ਜ਼ਿਆਦਾ ਰਿਕਾਰਡਿੰਗ ਦੇ ਪੈਸੇ ਨਹੀਂ ਖਰਚ ਕਰ ਸਕਦੇ, ਉਹ ਮੇਰੇ ਸਟੂਡੀਓ 'ਚ ਆਉਣ। ਮੇਰਾ ਨੰਬਰ ਨੋਟ ਕਰ ਲਓ, 7504360000। ਤੇ ਬਹੁਤ ਹੀ ਘੱਟ ਪੈਸਿਆਂ ਵਿੱਚ, ਘੱਟ ਖਰਚੇ ਵਿੱਚ ਉਹਨਾਂ ਦੀ ਕੈਸਟ ਰਿਲੀਜ਼ ਕੀਤੀ ਜਾਏਗੀ ਤੇ ਰਿਕਾਰਡ ਕੀਤੀ ਜਾਏਗੀ। ਬਹੁਤ ਬਹੁਤ ਤੁਹਾਡਾ ਧੰਨਵਾਦ। ਇੱਕ ਵਾਰ ਫਿਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਬਹੁਤ ਬਹੁਤ ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ।